ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਦੇ ਬਾਰੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਹਨ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲਿ ਭੰਜਨ ਗੁਰੁ ਸੂਰਮਾ ਵਡ ਜੋਧਾ ਬਹੁ ਪਰਉਪਕਾਰੀ। ਸੋ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ 19 ਜੂਨ ਸੰਨ 1595 ਨੂੰ ਗੁਰੂ ਕੀ ਵਡਾਲੀ ਵਿਖੇ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਮਾਤਾ ਗੰਗਾ ਜੀ ਦੇ ਉਦਰ ਤੋਂ ਹੋਇਆ। ਗੁਰੂ ਅਰਜਨ ਦੇਵ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਦੇ ਅੰਦਰ ਇੱਥੇ ਇੱਕ ਛੇ ਹੱਟਾਂ ਵਾਲਾ ਖੂਹ ਲਗਵਾਇਆ। ਉਹਨਾਂ ਜ਼ਮਾਨਿਆਂ ਵਿੱਚ ਖੂਹ ਲਗਵਾਉਣਾ ਪੁੰਨ ਦਾ ਕਰਮ ਸੀ ਤੇ ਸਤਿਗੁਰਾਂ ਨੇ ਇਹ ਛੇ ਹੱਟਾਂ ਵਾਲਾ ਖੂਹ ਲਗਵਾਇਆ, ਜਿਸ ਦੇ ਨਾਲ ਪਾਣੀ ਦੀ ਲੋੜ ਜਿਹੜੀ ਸੀ ਉਹ ਪੂਰੀ ਹੋਣ ਲੱਗੀ। ਖੇਤਾਂ ਨੂੰ ਪੂਰਾ ਪਾਣੀ ਮਿਲਣ ਲੱਗਾ ਤੇ ਭਰਪੂਰ ਫਸਲਾਂ ਹੋਣ ਲੱਗੀਆਂ। ਲੋਕ ਸਤਿਗੁਰਾਂ ਦਾ ਸ਼ੁਕਰਾਨਾ ਕਰਦੇ ਨਾ ਥੱਕਦੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਚਪਨ ਦੇ ਵਿੱਚ ਹੀ ਇਹਨਾਂ ਦੇ ਤਾਇਆ ਪ੍ਰਿਥੀ ਚੰਦ ਨੇ ਕਈ ਮਾਰੂ ਵਾਰ ਕੀਤੇ। ਪ੍ਰਿਥੀ ਚੰਦ ਹੰਕਾਰੀ ਸੀ ਤੇ ਚਾਹੁੰਦਾ ਸੀ ਕਿ ਗੁਰੂ ਨਾਨਕ ਦੇਵ ਜੀ ਦੀ ਗੁਰਤਾ ਗੱਦੀ ਮੈਨੂੰ ਮਿਲੇ, ਪਰ ਇਸ ਗੱਦੀ ਤੇ ਬਿਰਾਜਮਾਨ ਹੋਣ ਵਾਸਤੇ ਜੋ ਗੁਣ ਚਾਹੀਦੇ ਹਨ, ਉਹਨਾਂ ਗੁਣਾਂ ਤੋਂ ਪ੍ਰਿਥੀ ਚੰਦ ਜਿਹੜੇ ਸਨ ਉਹ ਸੱਖਣੇ ਸਨ। ਗੁਰੂ ਰਾਮਦਾਸ ਜੀ ਦੇ ਨਾਲ ਵੀ ਉਹ ਕਈ ਵਾਰ ਝਗੜਾ ਬਖੇੜਾ ਕਰਦੇ ਰਹਿੰਦੇ ਸਨ ਤੇ ਸਤਿਗੁਰਾਂ ਨੇ ਉਹਨਾਂ ਨੂੰ ਕਈ ਵਾਰ ਸਮਝਾਉਣਾ ਵੀ ਕੀਤਾ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਸੋ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਯੋਗ ਜਾਣ ਕੇ ਤੇ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਪ੍ਰਿਥੀ ਚੰਦ ਬਹੁਤ ਤਿਲ ਮਿਲਾਇਆ ਤੇ ਇਸ ਆਸ ਦੇ ਨਾਲ ਜੀਉਣ ਲੱਗਾ ਕਿ ਗੁਰੂ ਅਰਜਨ ਦੇਵ ਜੀ ਦੇ ਵਿਆਹ ਹੋਏ ਨੂੰ 6 ਸਾਲ ਹੋ ਚੁੱਕੇ ਹਨ, ਅਜੇ ਤੱਕ ਕੋਈ ਬੱਚੀ ਬੱਚਾ ਨਹੀਂ ਹੋਇਆ, ਇਹਨਾਂ ਦੇ ਘਰ ਕੋਈ ਔਲਾਦ ਪੈਦਾ ਨਹੀਂ ਹੋਣੀ, ਇਸ ਕਰਕੇ ਸਾਡਾ ਪੁੱਤਰ ਮਿਹਰਬਾਨ ਹੀ ਤਖਤ ਦਾ ਵਾਰਸ ਬਣੇਗਾ। ਜਿਸ ਵਕਤ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਪ੍ਰਿਥੀ ਚੰਦ ਨੂੰ ਤੇ ਇੰਜ ਹੋਇਆ ਜਿਵੇਂ ਉਸ ਦੀ ਹਿੱਕ ਦੇ ਉੱਤੇ ਸੱਪ ਲੇਟ ਗਿਆ ਹੋਵੇ।
ਉਸ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉੱਤੇ ਕਈ ਮਾਰੂ ਵਾਰ ਕੀਤੇ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾਂ ਉਸ ਨੇ ਇੱਕ ਦਾਈ ਨੂੰ ਲਾਲਚ ਦੇ ਕੇ ਖਰੀਦਿਆ ਤੇ ਕਿਹਾ ਕਿ ਤੂੰ ਆਪਣੇ ਥਣਾਂ ਨੂੰ ਜ਼ਹਿਰ ਲਗਾ ਕੇ ਤੇ ਬਾਲਕ ਹਰਗੋਬਿੰਦ ਨੂੰ ਦੁੱਧ ਚੁੰਘਾਉਣਾ ਹੈ, ਜਿਸ ਦੇ ਨਾਲ ਉਸ ਦੀ ਮੌਤ ਹੋ ਜਾਵੇਗੀ। ਪਰ ਹੋਇਆ ਕੀ ਕਿ ਉਹ ਦਾਈ ਨੂੰ ਹੀ ਜ਼ਹਿਰ ਜਿਹੜਾ ਸੀ ਚੜ੍ਹ ਗਿਆ ਤੇ ਦਾਈ ਦੀ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਮੌਤ ਹੋ ਗਈ। ਦੂਸਰਾ ਉਸਨੇ ਯਤਨ ਕੀਤਾ ਕਿ ਇੱਕ ਸਪੇਰੇ ਨੂੰ ਲਾਲਚ ਦੇ ਕੇ ਤੇ ਭੇਜਿਆ ਕਿ ਉਸ ਕਮਰੇ ਦੇ ਵਿੱਚ ਜ਼ਹਿਰੀਲਾ ਨਾਗ ਸੱਪ ਛੱਡ ਦੇਣਾ, ਜਿਸ ਕਮਰੇ ਵਿੱਚ ਬਾਲ ਹਰਗੋਬਿੰਦ ਸਾਹਿਬ ਜੀ ਹਨ। ਸੋ ਸਪੇਰੇ ਨੇ ਅਜਿਹਾ ਹੀ ਕੀਤਾ, ਪਰ ਸਿੱਖਾਂ ਨੂੰ ਸਮੇਂ ਸਿਰ ਪਤਾ ਲੱਗ ਜਾਣ ਦੇ ਕਾਰਨ ਸਿੱਖਾਂ ਨੇ ਉਸ ਸੱਪ ਨੂੰ ਤਾਂ ਮਾਰ ਦਿੱਤਾ ਤੇ ਸਪੇਰੇ ਨੂੰ ਵੀ ਪਕੜ ਲਿਆ। ਜਦੋਂ ਉਸ ਨੂੰ ਸਖਤਾਈ ਕੀਤੀ ਤੇ ਉਸ ਨੇ ਸੱਚੋ ਸੱਚ ਦੱਸ ਦਿੱਤਾ ਕਿ ਪ੍ਰਿਥੀ ਚੰਦ ਨੇ ਮੈਨੂੰ ਲਾਲਚ ਦੇ ਕੇ ਭੇਜਿਆ। ਤੀਸਰਾ ਚਾਂਸ ਉਸ ਨੇ ਇਹ ਕੀਤਾ ਕਿ ਜਿਹੜਾ ਖਿਡਾਵਾ ਬ੍ਰਾਹਮਣ ਬਾਲ ਹਰਗੋਬਿੰਦ ਸਾਹਿਬ ਜੀ ਨੂੰ ਖਿਡਾਉਣ ਵਾਸਤੇ ਜਾਇਆ ਕਰਦਾ ਸੀ, ਉਸ ਨੂੰ ਲਾਲਚ ਦੇ ਕੇ ਤੇ ਦਹੀਂ ਦੇ ਵਿੱਚ ਜ਼ਹਿਰ ਦੇ ਕੇ ਬਾਲ ਹਰਗੋਬਿੰਦ ਸਾਹਿਬ ਨੂੰ ਖੁਆਉਣ ਦੀ ਕੋਸ਼ਿਸ਼ ਕੀਤੀ, ਪਰ ਬਾਲ ਹਰਗੋਬਿੰਦ ਸਾਹਿਬ ਜੀ ਨੇ ਉਹ ਦਹੀਂ ਨਹੀਂ ਖਾਧਾ। ਅਖੀਰ ਉਹ ਦਹੀਂ ਕਿਸੇ ਕੁੱਤੇ ਨੇ ਖਾ ਲਿਆ ਤੇ ਉਸ ਦੀ ਤੜਪ ਤੜਪ ਕੇ ਮੌਤ ਹੋ ਗਈ, ਜਿਸ ਤੋਂ ਪਤਾ ਚੱਲਿਆ ਕਿ ਇਸ ਦਹੀਂ ਦੇ ਵਿੱਚ ਜ਼ਹਿਰ ਮਿਲਿਆ ਹੋਇਆ ਸੀ। ਉੱਧਰ ਇਹ ਬ੍ਰਾਹਮਣ ਜਿਹੜਾ ਸੀ, ਇਹ ਘਰ ਪਹੁੰਚਿਆ ਤੇ ਇਸ ਦੇ ਉਦਰ ਦੇ ਵਿੱਚ ਇਹੋ ਜਿਹਾ ਸੂਲ ਉੱਠਿਆ ਕਿ ਉਸ ਸੂਲ ਦੇ ਨਾਲ ਹੀ ਇਸ ਦੀ ਮੌਤ ਹੋ ਗਈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਅੰਦਰ ਬਚਨ ਮਿਲਦੇ ਹਨ, ਲੇਪ ਨਾ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਇ ਕੈ ਸੂਲ। ਜਦੋਂ 1599 ਦੇ ਵਿੱਚ ਲਾਹੌਰ ਦੇ ਵਿੱਚ ਕਾਲ ਪੈ ਗਿਆ ਔਰ ਮੌਸਮੀ ਬੁਖਾਰ ਦਾ ਬਹੁਤ ਜ਼ੋਰ ਪੈ ਗਿਆ, ਲੋਕ ਧੜਾ ਧੜ ਮਰਨ ਲੱਗੇ। ਸਰਕਾਰ ਵੀ ਲੋਕਾਂ ਦੀ ਸਹਾਇਤਾ ਨਹੀਂ ਸੀ ਕਰ ਪਾ ਰਹੀ। ਗੁਰੂ ਅਰਜਨ ਦੇਵ ਜੀ ਨੂੰ ਪਤਾ ਲੱਗਿਆ। ਗੁਰੂ ਅਰਜਨ ਦੇਵ ਜੀ ਦਸਵੰਧ ਦੀ ਮਾਇਆ ਲੈ ਕੇ, ਸਿੱਖ ਸੰਗਤਾਂ ਨੂੰ ਨਾਲ ਲੈ ਕੇ ਤੇ ਉਹਨਾਂ ਲੋਕਾਂ ਦੀ ਸਹਾਇਤਾ ਵਾਸਤੇ ਪਹੁੰਚ ਗਏ। ਆਪਣੇ ਨਾਲ ਡਾਕਟਰ, ਹਕੀਮਾਂ, ਵੈਦਾਂ ਨੂੰ ਨਾਲ ਲੈ ਕੇ ਗੁਰੂ ਅਰਜਨ ਦੇਵ ਜੀ ਲਾਹੌਰ ਪਹੁੰਚੇ। ਲਗਭਗ 8 ਮਹੀਨੇ ਜਾਂ ਸਾਲ ਸਤਿਗੁਰਾਂ ਨੇ ਇੱਥੇ ਰਹਿ ਕੇ ਤੇ ਆਪਣੇ ਹੱਥੀਂ ਇਹਨਾਂ ਲੋੜਵੰਦ ਗਰੀਬਾਂ ਦੀ ਸੇਵਾ ਕੀਤੀ, ਦਵਾ ਦਾਰੂ ਕੀਤਾ ਅਤੇ ਹਰ ਤਰ੍ਹਾਂ ਦੀ ਰਾਸ਼ਨ, ਲੰਗਰ ਆਦਿਕ ਦੇ ਨਾਲ ਉਹਨਾਂ ਲੋਕਾਂ ਦੀ ਸਹਾਇਤਾ ਕੀਤੀ।
ਚੇਚਕ ਦਾ ਬਹੁਤ ਜ਼ੋਰ ਪਿਆ ਹੋਇਆ ਸੀ। ਜਿਸ ਵਕਤ ਸਤਿਗੁਰੂ ਜੀ ਵਾਪਸ ਆਏ ਤੇ ਬਾਲ ਹਰਗੋਬਿੰਦ ਸਾਹਿਬ ਨੂੰ ਵੀ ਚੇਚਕ ਦਾ ਜਿਹੜਾ ਸੀ ਉਹ ਜ਼ੋਰ ਪੈ ਗਿਆ। ਬਹੁਤ ਸਾਰੇ ਜਿਵੇਂ ਕਿ ਹਿੰਦੂ ਲੋਕ ਜਿਹੜੇ ਹਨ, ਉਹ ਇਸ ਨੂੰ ਸੀਤਲਾ ਮਾਤਾ ਆਖਦੇ ਹਨ ਅਤੇ ਕਈ ਤਰ੍ਹਾਂ ਦੇ ਓੜ ਪੋੜ ਕੀਤੇ ਜਾਂਦੇ ਹਨ, ਜਿਵੇਂ ਕਿ ਛੱਪੜ ਦੀ ਮਿੱਟੀ ਲਿਆ ਕੇ ਬਾਲਕ ਦੇ ਜਾਂ ਰੋਗੀ ਦੇ ਪਿੰਡੇ ਉੱਤੇ ਮਲਣੀ, ਜਾਂ ਉਸ ਦੇ ਕੋਲ ਬੈਠ ਕੇ ਅਤੇ ਭੇਟਾਵਾਂ ਗਾਣੀਆਂ ਮਾਤਾ ਦੀਆਂ, ਜਾਂ ਫਿਰ ਮਾਤਾ ਦੇ ਮੰਦਰ ਵਿੱਚ ਜਾ ਕੇ ਮੱਥਾ ਆਦਿਕ ਟਿਕਾਣਾ ਜਾਂ ਹੋਰ ਕਰਮ ਕਰਨੇ। ਕਈਆਂ ਨੇ ਗੁਰੂ ਅਰਜਨ ਦੇਵ ਜੀ ਨੂੰ ਵੀ ਅਜਿਹੀਆਂ ਸਲਾਹਾਂ ਦਿੱਤੀਆਂ ਕਿ ਇਸ ਸੀਤਲਾ ਦੀ ਬਿਮਾਰੀ ਤੋਂ ਬਚਣ ਵਾਸਤੇ ਅਜਿਹਾ ਓੜ ਪੋੜ ਕਰਨਾ ਚਾਹੀਦਾ ਹੈ। ਸਤਿਗੁਰੂ ਜੀ ਨੇ ਇਹਨਾਂ ਸਾਰਿਆਂ ਨੂੰ ਹੀ ਸਮਝਾਇਆ ਕਿ ਨਹੀਂ ਭਾਈ, ਇਹ ਇੱਕ ਸੂਤ ਦੀ ਬਿਮਾਰੀ ਹੈ ਜਿਹੜੀ ਇੱਕ ਦੂਸਰੇ ਤੋਂ ਲੱਗ ਜਾਂਦੀ ਹੈ। ਇਸ ਦਾ ਇਲਾਜ ਕਰਨਾ ਚਾਹੀਦਾ ਹੈ ਅਤੇ ਪਰਮਾਤਮਾ ਅੱਗੇ ਭਰੋਸਾ ਰੱਖਣਾ ਚਾਹੀਦਾ ਹੈ। ਸੋ ਸਤਿਗੁਰਾਂ ਨੇ ਪਰਮਾਤਮਾ 'ਤੇ ਭਰੋਸਾ ਰੱਖਿਆ। ਅਖੀਰ ਬਾਲ ਹਰਗੋਬਿੰਦ ਸਾਹਿਬ ਜੀ ਜਿਹੜੇ ਸਨ, ਉਹ ਰਾਜੀ ਹੋਏ। ਫਿਰ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤੇ, ਨੇਤਰ ਪ੍ਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਭਈ ਸੇਵ, ਸੀਤਲਾ ਤੇ ਰੱਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਸੀਤਲਾ ਠਾਕ ਰਹਾਈ, ਬਿਗਨ ਗਏ ਹਰ ਨਾਈ। ਸਤਿਗੁਰੂ ਨੇ ਸਮਝਾਇਆ ਕਿ ਨਾਮ ਦੀ ਬਰਕਤ ਦੇ ਨਾਲ ਹੀ ਸੀਤਲਾ ਨੂੰ ਠੱਲ ਪਈ ਹੈ। ਨਾਮ ਦੀ, ਪ੍ਰਭੂ ਦੀ ਕਿਰਪਾ ਦੇ ਨਾਲ ਹੀ ਇਸ ਸੀਤਲਾ ਤੋਂ ਛੁਟਕਾਰਾ ਹੋਇਆ ਹੈ। ਸੋ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੰਸਾਰਕ ਧਾਰਮਿਕ ਵਿੱਦਿਆ ਦੇ ਨਾਲ ਨਾਲ ਸ਼ਸਤਰ ਵਿੱਦਿਆ ਦੀ ਸਿਖਲਾਈ ਵਾਸਤੇ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਵਰਗੇ ਵਿਦਵਾਨ ਜਿਹੜੇ ਸਨ, ਉਹ ਸਤਿਗੁਰੂ ਗੁਰੂ ਅਰਜਨ ਦੇਵ ਜੀ ਨੇ ਨਿਯਤ ਕੀਤੇ, ਜਿਨ੍ਹਾਂ ਨੇ ਧਾਰਮਿਕ, ਰਾਜਨੀਤਿਕ, ਸਮਾਜਿਕ, ਆਰਥਿਕ ਸਾਰੇ ਪਹਿਲੂਆਂ ਦੀਆਂ ਬਰੀਕੀਆਂ ਜਿਹੜੀਆਂ ਸਨ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇਹਨਾਂ ਦੀ ਜਾਣਕਾਰੀ ਦਿੱਤੀ। ਇਹਨਾਂ ਦੇ ਨਾਲ ਨਾਲ ਸ਼ਸਤਰ ਵਿੱਦਿਆ ਦੀ ਸਿਖਲਾਈ ਵੀ ਦਿੱਤੀ ਗਈ। ਉੱਧਰ ਜਿਸ ਵਕਤ ਗੁਰੂ ਅਰਜਨ ਦੇਵ ਜੀ ਲਾਹੌਰ ਨੂੰ ਚੱਲਣ ਲੱਗੇ ਅਤੇ ਲਾਹੌਰ ਨੂੰ ਚਾਲੇ ਪਾਉਣ ਤੋਂ ਪਹਿਲਾਂ ਸਤਿਗੁਰਾਂ ਨੇ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਅਤੇ ਹੋਰ ਮੁਖੀ ਸਿੱਖਾਂ ਨੂੰ ਬੁਲਾ ਕੇ ਅਤੇ ਇਹ ਹਦਾਇਤ ਕੀਤੀ ਸੀ ਕਿ ਅਸਾਂ ਨੇ ਜਾਣਾ ਹੈ ਅਤੇ ਅਸਾਂ ਦਾ ਸਰੀਰ ਲੱਗਣਾ ਹੈ ਅਤੇ ਸਾਡੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਦੇ ਤਖਤ ਦੇ ਵਾਰਸ ਹੋਣਗੇ।
ਸੋ ਸੰਨ 1606 ਨੂੰ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੋਈ ਤੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਹੋਏ। ਸਤਿਗੁਰਾਂ ਨੇ ਗੁਰਤਾ ਗੱਦੀ 'ਤੇ ਬਿਰਾਜਣ ਤੋਂ ਪਹਿਲਾਂ ਬਾਬਾ ਬੁੱਢਾ ਜੀ ਆਦਿਕ ਸਿੱਖਾਂ ਨੂੰ ਕਿਹਾ ਕਿ ਅਸੀਂ ਉੱਚੀ ਜਗ੍ਹਾ 'ਤੇ ਬੈਠ ਕੇ ਗੁਰਤਾ ਗੱਦੀ ਦੀ ਰਸਮ ਜਿਹੜੀ ਹੈ ਉਹ ਕਰਨੀ ਹੈ ਤੇ ਇੱਕ ਥੜਾ ਤਿਆਰ ਕਰੋ। ਤੇ ਉਸ ਥੜੇ ਦੀ ਤਿਆਰੀ ਜਿਹੜੀ ਸੀ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਵਰਗੇ ਮਹਾਂਪੁਰਸ਼ਾਂ ਦੇ ਕੋਲੋਂ ਕਰਵਾਈ ਗਈ। ਕਿਸੀ ਰਾਜ ਕੋ ਹੱਥ ਨਾ ਲਾਇਓ, ਬੁੱਢੇ ਅਤੇ ਗੁਰਦਾਸ ਬਣਾਇਓ। ਸੋ ਇੱਕ ਉੱਚਾ ਥੜਾ ਤਿਆਰ ਕੀਤਾ ਗਿਆ, ਜਿਸ ਦਾ ਨਾਮ ਸਤਿਗੁਰਾਂ ਨੇ ਅਕਾਲ ਬੁੰਗਾ ਰੱਖਿਆ ਔਰ ਇਸ ਦੇ ਉੱਤੇ ਸਤਿਗੁਰੂ ਜੀ ਬੈਠ ਕੇ ਤੇ ਸਤਿਗੁਰਾਂ ਨੇ ਦੋ ਤਲਵਾਰਾਂ ਧਾਰਨ ਕੀਤੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਤੇ ਸਤਿਗੁਰਾਂ ਨੇ ਸੀਸ 'ਤੇ ਉੱਚੀ ਦਸਤਾਰ ਸਜਾਈ ਤੇ ਦਸਤਾਰ ਦੇ ਉੱਤੇ ਕਲਗੀ ਸਜਾਈ। ਤੇ ਇਸੇ ਹੀ ਥੜੇ ਨੂੰ ਸੰਨ 1609 ਦੇ ਵਿੱਚ ਇੱਥੇ ਸਤਿਗੁਰਾਂ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ, ਜਿਸ ਨੂੰ ਪਹਿਲਾਂ ਅਕਾਲ ਬੁੰਗਾ ਕਿਹਾ ਜਾਂਦਾ ਸੀ, ਹੁਣ ਉਸ ਨੂੰ ਅਕਾਲ ਤਖਤ ਸਾਹਿਬ ਕਿਹਾ ਜਾ ਰਿਹਾ ਹੈ, ਜੋ ਦਿੱਲੀ ਦੇ ਤਖਤ ਦੇ ਬਰਾਬਰ ਸਤਿਗੁਰਾਂ ਨੇ ਇਹ ਤਖਤ ਦੀ ਸਿਰਜਣਾ ਕੀਤੀ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਨਿਸ਼ਾਨ ਝੁਲਾਏ ਤੇ ਸਤਿਗੁਰਾਂ ਨੇ ਫੌਜ ਤਿਆਰ ਕੀਤੀ। ਕੁਝ ਹੀ ਸਮੇਂ ਦੇ ਵਿੱਚ 52 ਚੋਣਵੇਂ ਸੂਰਮੇ ਜਿਹੜੇ ਸਨ, ਸਤਿਗੁਰਾਂ ਦੇ ਕੋਲ ਭਰਤੀ ਹੋਏ। ਸਹਿਜੇ ਸਹਿਜੇ ਇਹ ਫੌਜ ਦੀ ਗਿਣਤੀ ਜਿਹੜੀ ਸੀ 500 ਤੱਕ ਪਹੁੰਚ ਗਈ। ਸਤਿਗੁਰਾਂ ਨੇ ਸਿੱਖ ਸੰਗਤਾਂ ਦੇ ਨਾਮ ਹੁਕਮਨਾਮੇ ਭੇਜੇ ਕਿ ਅੱਜ ਤੋਂ ਬਾਅਦ ਸਾਡੀ ਮਨਪਸੰਦ ਭੇਟਾ ਜਿਹੜੀ ਹੈ ਉਹ ਵਧੀਆ ਸ਼ਸਤਰ ਹੋਵੇਗਾ, ਵਧੀਆ ਘੋੜਾ ਹੋਵੇਗਾ ਔਰ ਜਿਸ ਦੇ ਵੀ ਦੋ ਪੁੱਤਰ ਹਨ, ਉਹ ਇੱਕ ਪੁੱਤਰ ਜਿਹੜਾ ਹੈ ਸਾਨੂੰ ਅਰਪਣ ਕਰੇ। ਸੋ ਸਤਿਗੁਰਾਂ ਨੇ ਇੱਕ ਫੌਜ ਤਿਆਰ ਕੀਤੀ ਤੇ ਉੱਧਰ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਸਰਕਾਰ ਜਿਹੜੀ ਸੀ, ਉਸ ਦੇ ਕੋਲ ਵੀ ਸਾਰੀਆਂ ਰਿਪੋਰਟਾਂ ਪਹੁੰਚ ਰਹੀਆਂ ਸਨ, ਗੁਰੂ ਹਰਗੋਬਿੰਦ ਸਾਹਿਬ ਜੀ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰ ਰਹੇ ਹਨ। ਉੱਧਰ ਜਹਾਂਗੀਰ ਨੇ ਗੁੰਚਾ ਬੇਗ ਦੇ ਰਾਹੀਂ ਗੁਰੂ ਹਰਗੋਬਿੰਦ ਸਾਹਿਬ ਜੀ ਵੱਲ ਮਿੱਤਰਤਾ ਦਾ ਹੱਥ ਵਧਾਇਆ ਤੇ ਸਤਿਗੁਰਾਂ ਨੇ ਵੀ ਇਸ ਮਿੱਤਰਤਾ ਦੇ ਹੱਥ ਨੂੰ ਪ੍ਰਵਾਨ ਕੀਤਾ। ਹੁਣ ਕੁਝ ਸਮੇਂ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਅਤੇ ਜਹਾਂਗੀਰ ਬਾਦਸ਼ਾਹ ਜਿਹੜੇ ਹਨ, ਇਕੱਠੇ ਚੱਲ ਰਹੇ ਹਨ।
ਸਤਿਗੁਰਾਂ ਦੇ ਔਰ ਜਹਾਂਗੀਰ ਬਾਦਸ਼ਾਹ ਦੇ ਤੰਬੂ ਜਿਹੜੇ ਹਨ, ਨਾਲੋਂ ਨਾਲ ਚੱਲਦੇ ਹਨ। ਇੱਕ ਦਿਨ ਕੀ ਹੋਇਆ ਕਿ ਸ਼ਿਕਾਰ ਖੇਡਣ ਵਾਸਤੇ ਜੰਗਲ ਦੇ ਵਿੱਚ ਗਏ ਤੇ ਜੰਗਲ ਦੇ ਵਿੱਚੋਂ ਇੱਕ ਖੂੰਖਾਰ ਸ਼ੇਰ ਨਿਕਲਿਆ, ਜਿਸ ਨੇ ਸਿੱਧਾ ਹੀ ਜਹਾਂਗੀਰ ਦੇ ਉੱਤੇ ਹਮਲਾ ਕਰ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਜੀ ਬੜੀ ਤੇਜ਼ੀ ਦੇ ਨਾਲ ਅੱਗੇ ਵਧੇ ਤੇ ਸਤਿਗੁਰਾਂ ਨੇ ਉਸ ਸ਼ੇਰ ਦਾ ਵਾਰ ਜਿਹੜਾ ਸੀ, ਆਪਣੀ ਢਾਲ ਦੇ ਉੱਤੇ ਲੈ ਕੇ, ਆਪਣੀ ਤਲਵਾਰ ਸੂਤ ਕੇ ਤੇ ਇੰਨੀ ਤੇਜ਼ੀ ਦੇ ਨਾਲ ਵਾਰ ਕੀਤਾ ਕਿ ਸ਼ੇਰ ਦੇ ਦੋ ਟੁਕੜੇ ਕਰ ਦਿੱਤੇ। ਇਸ ਸਾਰੇ ਕੌਤਕ ਨੂੰ ਦੇਖ ਕੇ ਜਹਾਂਗੀਰ ਜਿਹੜਾ ਸੀ, ਉਹ ਬਹੁਤ ਹੈਰਾਨ ਹੋਇਆ, ਕਿਉਂਕਿ ਉਸ ਨੂੰ ਪਹਿਲਾਂ ਵੀ ਖਬਰਾਂ ਮਿਲ ਰਹੀਆਂ ਸਨ ਕਿ ਇਹ ਹਕੂਮਤ ਵਾਸਤੇ ਸਿਰਦਰਦੀ ਹੋ ਸਕਦੇ ਹਨ। ਸਤਿਗੁਰਾਂ ਨੇ ਫੌਜਾਂ ਤਿਆਰ ਕਰ ਲਈਆਂ ਹਨ। ਇਸ ਕਰਕੇ ਜਹਾਂਗੀਰ ਨੇ ਬਹਾਨੇ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ। ਗਵਾਲੀਅਰ ਦਾ ਕਿਲ੍ਹਾ ਇੱਕ ਬਦਨਾਮ ਕਿਲ੍ਹਾ ਸੀ, ਪਰ ਸਤਿਗੁਰੂ ਜੀ ਨੇ ਜੋ ਕੰਮ ਬਾਹਰ ਰਹਿ ਕੇ ਕਰਨਾ ਸੀ, ਉਹ ਕੰਮ ਕਿਲ੍ਹੇ ਦੇ ਅੰਦਰ ਕਰਨਾ ਸ਼ੁਰੂ ਕਰ ਦਿੱਤਾ। ਹਰ ਰੋਜ਼ ਦੀਵਾਨ ਸਜਦੇ ਹਨ, ਸਤ ਸੰਗਤ ਹੁੰਦੀ ਹੈ। ਜਿੰਨੇ ਵੀ ਇੱਥੇ ਕੈਦੀ ਹਨ, ਰਾਜੇ ਕੈਦ ਕੀਤੇ ਹੋਏ ਹਨ, ਉਹਨਾਂ ਸਾਰਿਆਂ ਨੂੰ ਸਤਿਗੁਰੂ ਜੀ ਆਤਮਿਕ ਉਪਦੇਸ਼ ਦਿੰਦੇ ਹਨ, ਰੱਬੀ ਗਿਆਨ ਵੰਡਦੇ ਹਨ। ਉੱਧਰ ਸਿੱਖ ਸੰਗਤਾਂ ਦੇ ਅੰਦਰ ਘਬਰਾਹਟ ਸੀ, ਰੋਸ ਸੀ। ਸਿੱਖ ਸੰਗਤਾਂ ਡਰਦੀਆਂ ਸਨ ਕਿ ਜਿਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ, ਇਸੇ ਹੀ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵੀ ਸ਼ਹੀਦ ਨਾ ਕਰ ਦਿੱਤਾ ਜਾਵੇ। ਇਸ ਕਰਕੇ ਬਾਬਾ ਬੁੱਢਾ ਜੀ ਦੀ ਅਗਵਾਈ ਵਿੱਚ ਸਿੱਖ ਸੰਗਤਾਂ ਜਿਹੜੀਆਂ ਸਨ, ਉਹ ਸ੍ਰੀ ਦਰਬਾਰ ਸਾਹਿਬ ਜੀ ਦੀਆਂ ਪਰਿਕਰਮਾ ਕਰਦੇ ਹੋਏ, ਸ਼ਬਦ ਕੀਰਤਨ ਕਰਦੇ ਹੋਏ ਜਥੇ ਲੈ ਕੇ ਗਵਾਲੀਅਰ ਨੂੰ ਜਾਂਦੇ। ਔਰ ਗਵਾਲੀਅਰ ਪਹੁੰਚ ਕੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਮੁਲਾਕਾਤ ਕਰਨ ਦੀ ਇਜਾਜ਼ਤ ਨਾ ਮਿਲਦੀ ਤੇ ਇਹ ਜਥਾ ਜਿਹੜਾ ਸੀ, ਕਿਲ੍ਹੇ ਦੀਆਂ ਦੀਵਾਰਾਂ ਨੂੰ ਚੁੰਮ ਕੇ ਵਾਪਸ ਆ ਜਾਂਦਾ ਸੀ। ਇਸ ਤਰ੍ਹਾਂ ਬਾਬਾ ਬੁੱਢਾ ਜੀ ਦੀ ਅਗਵਾਈ ਵਿੱਚ ਇਹ ਕਈ ਜਥੇ ਜਿਹੜੇ ਸਨ, ਗਵਾਲੀਅਰ ਗਏ। ਉੱਧਰ ਜਹਾਂਗੀਰ ਜਿਹੜਾ ਸੀ, ਉਹ ਬਿਮਾਰ ਪੈ ਗਿਆ ਤੇ ਉਸ ਨੂੰ ਇੰਜ ਪ੍ਰਤੀਤ ਹੋਣ ਲੱਗਾ ਕਿ ਜਿਵੇਂ ਦੋ ਸ਼ੇਰ ਹਨ ਤੇ ਉਹ ਉਸ ਦੀ ਛਾਤੀ ਦੇ ਉੱਤੇ ਪੈਰ ਰੱਖਦੇ ਹਨ। ਦਿਨੋਂ ਦਿਨ ਜਹਾਂਗੀਰ ਜਿਹੜਾ ਸੀ, ਉਹ ਕਮਜ਼ੋਰ ਹੋਣ ਲੱਗਾ ਤੇ ਹਰ ਸਮੇਂ ਡਰਨ ਲੱਗਾ।
ਉੱਧਰ ਸਾਈਂ ਮੀਆਂ ਮੀਰ ਜੀ ਪਹੁੰਚੇ ਹਨ ਤੇ ਉਹਨਾਂ ਨੂੰ ਜਹਾਂਗੀਰ ਦੀ ਪਤਨੀ ਨੂਰ ਜਹਾਂ ਨੇ ਉਹਨਾਂ ਦੀ ਬਿਮਾਰੀ ਬਾਰੇ ਪੁੱਛਿਆ। ਸਾਈਂ ਮੀਆਂ ਮੀਰ ਜੀ ਨੇ ਕਿਹਾ ਕਿ ਤੁਸੀਂ ਮਹਾਂਪੁਰਸ਼ਾਂ ਨੂੰ ਬੰਦੀਖਾਨੇ ਵਿੱਚ ਕੈਦ ਕਰਕੇ ਰੱਖਿਆ ਹੋਇਆ ਹੈ, ਉਸ ਦਾ ਫਲ ਤਾਂ ਤੁਹਾਨੂੰ ਇਹੀ ਮਿਲਣਾ ਹੈ। ਸੋ ਜਹਾਂਗੀਰ ਦੇ ਕਹਿਣ 'ਤੇ ਔਰ ਸਿੱਖ ਸੰਗਤਾਂ ਦੇ ਦਬਾਅ ਅੱਗੇ ਝੁੱਕ ਕੇ ਤੇ ਬਿਮਾਰੀ ਤੋਂ, ਡਰ ਤੋਂ, ਘਬਰਾਹਟ ਤੋਂ ਡਰਦਿਆਂ ਹੋਇਆਂ ਜਹਾਂਗੀਰ ਨੇ ਅਖੀਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰਨ ਦਾ ਫੈਸਲਾ ਕਰ ਲਿਆ। ਸੋ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਦੋਂ ਰਿਹਾ ਕਰਨ ਦਾ ਫੈਸਲਾ ਦੱਸਿਆ ਤੇ ਸਤਿਗੁਰਾਂ ਨੇ ਇਨਕਾਰ ਕਰ ਦਿੱਤਾ ਤੇ ਸਤਿਗੁਰੂ ਜੀ ਕਹਿਣ ਲੱਗੇ ਕਿ ਇਹ ਜਿਤਨੇ ਵੀ ਕੈਦੀ ਹਨ, ਇਹਨਾਂ ਸਾਰਿਆਂ ਨੂੰ ਛੱਡਿਆ ਜਾਵੇ। ਜਹਾਂਗੀਰ ਕਹਿਣ ਲੱਗਾ ਕਿ ਜਿੰਨੇ ਤੁਹਾਡੇ ਸਰੀਰ ਦੇ ਨਾਲ ਲੱਗ ਕੇ ਚਲੇ ਜਾਣ, ਉਹਨਾਂ ਨੂੰ ਤੁਸੀਂ ਲਿਜਾ ਸਕਦੇ ਹੋ। ਉਸ ਦਾ ਅਨੁਮਾਨ ਸੀ ਕਿ ਦੋ ਜਾਣਿਆਂ ਨੂੰ, ਇੱਕ ਨੂੰ ਇੱਧਰਲੀ ਬਾਂਹ ਫੜਾਉਣਗੇ ਸਤਿਗੁਰੂ ਜੀ, ਇੱਕ ਨੂੰ ਇੱਧਰ ਦੀ ਬਾਂਹ ਫੜਾਉਣਗੇ ਤੇ ਆਪਣੇ ਨਾਲ ਲੈ ਜਾਣਗੇ। ਪਰ ਸਤਿਗੁਰਾਂ ਨੇ 52 ਕਲੀਆਂ ਵਾਲਾ ਇੱਕ ਚੋਲਾ ਸਿਵਾਇਆ ਤੇ ਇਹਨਾਂ ਸਾਰੇ ਕੈਦੀਆਂ ਨੂੰ ਇੱਕ ਇੱਕ ਕਲੀ ਫੜਾ ਕੇ ਤੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਇਆ। ਇਹ ਤੋਂ ਹੀ ਸਤਿਗੁਰਾਂ ਦੇ ਨਾਮ ਦੇ ਨਾਲ ਬੰਦੀ ਛੋੜ ਦਾਤਾ ਸ਼ਬਦ ਜਿਹੜਾ ਸੀ, ਉਹ ਜੁੜ ਗਿਆ। ਸੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਦੇ ਖੁੱਲ੍ਹੇ ਵਿਹੜੇ ਦੇ ਵਿੱਚ ਸਿੱਖਾਂ ਦੀਆਂ ਕਸਰਤਾਂ ਕਰਵਾਉਣੀਆਂ ਸ਼ੁਰੂ ਕੀਤੀਆਂ ਔਰ ਸ਼ਸਤਰ ਵਿੱਦਿਆ ਦੇ ਅਭਿਆਸ ਹੁੰਦੇ ਹਨ। ਢਾਡੀ ਜਿਹੜੇ ਹਨ, ਉਹ ਜੋਸ਼ੀਲੀਆਂ ਵਾਰਾਂ ਗਾਇਨ ਕਰਦੇ ਹਨ। ਸਭ ਤੋਂ ਪਹਿਲੀ ਵਾਰ ਗਾਇਨ ਕਰਨ ਵਾਲੇ ਨੱਥਾ ਔਰ ਅਬਦੁੱਲਾ ਨਾਮ ਦੇ ਢਾਡੀ ਹਨ ਤੇ ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਿਫਤ ਇਸ ਤਰ੍ਹਾਂ ਬਿਆਨ ਕੀਤੀ: ਦੋ ਤਲਵਾਰੀਂ ਬੱਝੀਆਂ, ਇੱਕ ਮੀਰੀ ਦੀ ਇੱਕ ਪੀਰ ਦੀ, ਫਿਰ ਪੱਗ ਤੇਰੀ ਕੀ ਜਹਾਂਗੀਰ ਦੀ, ਜਿਸ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉੱਚੀ ਸ਼ਾਨ ਦੀ ਗੱਲ ਕੀਤੀ ਗਈ। ਸੋ ਜਹਾਂਗੀਰ ਜਿਹੜਾ ਸੀ, ਉਸ ਦੀ ਮੌਤ ਤੋਂ ਬਾਅਦ ਸ਼ਾਹਜਹਾਨ ਜਿਹੜਾ ਸੀ, ਉਹ ਤਖਤ 'ਤੇ ਬੈਠਾ ਤੇ ਸ਼ਾਹਜਹਾਨ ਨੇ ਲਾਹੌਰ ਦੇ ਵਿੱਚ ਆ ਕੇ ਆਪਣਾ ਟਿਕਾਣਾ ਕੀਤਾ। ਇੱਕ ਦਿਨ ਸ਼ਾਹਜਹਾਨ ਤੇ ਉਸ ਦੇ ਸਿਪਾਹੀ ਜਿਹੜੇ ਸਨ, ਅੰਮ੍ਰਿਤਸਰ ਦੇ ਨੇੜੇ ਸ਼ਿਕਾਰ ਖੇਡਦੇ ਖੇਡਦੇ ਆ ਨਿਕਲੇ ਤੇ ਉਹਨਾਂ ਦਾ ਸ਼ਾਹੀ ਬਾਜ ਜਿਹੜਾ ਸੀ, ਉਹ ਸਿੱਖਾਂ ਦੇ ਹੱਥ ਲੱਗ ਗਿਆ ਤੇ ਇੱਥੋਂ ਹੀ ਸ਼ਾਹਜਹਾਨ ਦੇ ਨਾਲ ਸਿੱਖਾਂ ਦੀ ਪਹਿਲੀ ਜੰਗ ਹੁੰਦੀ ਹੈ। ਸ਼ਾਹਜਹਾਨ ਨੇ ਮੁਖਲਿਸ ਖਾਨ ਨੂੰ ਭੇਜਿਆ ਔਰ ਮੁਖਲਿਸ ਖਾਨ ਜਿਹੜਾ ਸੀ, ਇਸ ਜੰਗ ਦੇ ਵਿੱਚ ਮਾਰਿਆ ਗਿਆ। ਇਹ ਜੰਗ ਸੰਨ 1628 ਦੇ ਵਿੱਚ ਅੰਮ੍ਰਿਤਸਰ ਵਿਖੇ ਲੋਹਗੜ੍ਹ ਦੇ ਅਸਥਾਨ 'ਤੇ ਹੋਈ ਸੀ। ਅੰਮ੍ਰਿਤਸਰ ਦੀ ਸੁਰੱਖਿਆ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਹੜਾ ਕਿਲ੍ਹਾ ਬਣਾਇਆ ਸੀ, ਉਸ ਦਾ ਨਾਮ ਲੋਹਗੜ੍ਹ ਰੱਖਿਆ ਸੀ। ਇਸ ਤੋਂ ਬਾਅਦ ਦੂਸਰੀ ਜੰਗ ਸੰਨ 1630 ਨੂੰ ਸ੍ਰੀ ਹਰਗੋਬਿੰਦਪੁਰ ਵਿਖੇ ਹੋਈ, ਜਿਸ ਦੇ ਵਿੱਚ ਅਬਦੁੱਲਾ ਖਾਨ, ਕਰਮ ਚੰਦ ਤੇ ਰਤਨ ਚੰਦ ਚੜ੍ਹ ਕੇ ਆਏ ਤੇ ਸਿੱਖਾਂ ਹੱਥੋਂ ਮਾਰੇ ਗਏ। ਜੰਗ ਦਾ ਕਾਰਨ ਸੀ ਭਗਵਾਨ ਦਾਸ ਰੋਹੇਲਾ ਜਿਹੜਾ ਸੀ, ਉਸਨੇ ਸ਼ਰਾਰਤ ਕੀਤੀ ਸੀ ਤੇ ਉਹ ਸਿੱਖਾਂ ਦੇ ਹੱਥੋਂ ਮਾਰਿਆ ਗਿਆ। ਇਸ ਦੇ ਕਾਰਨ ਇਹ ਜੰਗ ਹੋਈ ਸੀ। ਤੀਸਰੀ ਜੰਗ ਸੰਨ 1631 ਨੂੰ ਨਿਥਾਣੇ ਤੇ ਮਹਿਰਾਜ ਦੇ ਨੇੜੇ ਹੋਈ, ਜਿਸ ਦੇ ਵਿੱਚ ਲੱਲਾ ਬੇਗ, ਕਰਮ ਬੇਗ ਤੇ ਕਾਬਲੀ ਬੇਗ ਚੜ੍ਹ ਕੇ ਆਏ ਤੇ ਸਿੱਖਾਂ ਹੱਥੋਂ ਮਾਰੇ ਗਏ। ਇਸ ਜੰਗ ਦਾ ਕਾਰਨ ਸੀ ਭਾਈ ਬਿਧੀ ਚੰਦ ਵੱਲੋਂ ਖੋਹੇ ਹੋਏ ਘੋੜੇ ਜਿਹੜੇ ਸਨ, ਉਹ ਲਾਹੌਰ ਤੋਂ ਵਾਪਸ ਲਿਆਉਣੇ। ਚੌਥੀ ਜੰਗ ਜਿਹੜੀ ਸੀ, ਸੰਨ 1634 ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਕਰਤਾਰਪੁਰ ਵਿਖੇ ਹੋਈ, ਜਿਸ ਵਿੱਚ ਕਾਲੇ ਖਾਂ, ਪੈਂਦੇ ਖਾਂ, ਅਨਵਰ ਖਾਂ, ਕੁਤਬ ਖਾਂ ਚੜ੍ਹ ਕੇ ਆਏ ਤੇ ਸਿੱਖਾਂ ਹੱਥੋਂ ਮਾਰੇ ਗਏ। ਜੰਗ ਦਾ ਕਾਰਨ ਸੀ ਪੈਂਦੇ ਖਾਂ ਦਾ ਹੰਕਾਰਿਆ ਜਾਣਾ, ਕਿਉਂਕਿ ਪੈਂਦੇ ਖਾਂ ਜਿਹੜਾ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਦੇ ਵਿੱਚ ਜਰਨੈਲ ਰਹਿ ਚੁੱਕਾ ਸੀ। ਇਸ ਕਰਕੇ ਉਸ ਨੂੰ ਹੰਕਾਰ ਹੋ ਗਿਆ ਤੇ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਹੀ ਗ੍ਰਿਫਤਾਰ ਕਰਨ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਹੀ ਲੜਨ ਵਾਸਤੇ ਤਿਆਰ ਹੋ ਗਿਆ ਤੇ ਮਾਰਿਆ ਗਿਆ। ਇਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਰਤਪੁਰ ਵਿਖੇ ਜਾ ਅਸਥਾਨ ਕੀਤਾ ਤੇ ਇਹਨਾਂ ਪਹਾੜੀ ਇਲਾਕਿਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ ਔਰ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਕੀਤਾ ਕੀਰਤਪੁਰ ਨਗਰ ਵਸਾਉਣ ਦਾ। ਇਸ ਤੋਂ ਇਲਾਵਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੋਰਖਮਤੇ, ਕਸ਼ਮੀਰ ਦੇ ਇਲਾਕੇ ਤੇ ਹੋਰ ਦੂਰ ਦੁਰਾਡੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਸੋ ਗੁਰੂ ਹਰਗੋਬਿੰਦ ਸਾਹਿਬ ਜੀ ਕੀਰਤਪੁਰ ਵਿਖੇ ਹੀ ਜੋਤੀ ਜੋਤ ਸਮਾਏ ਸਨ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।